ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋ mosam punjab tv ਦੇ ਨਾਲ। ਦੋਸਤੋ, ਇਸ ਸਮੇਂ ਦੀ ਗੱਲ ਕਰਦੇ ਹਾਂ ਅੱਜ ਉਨੱਤੀ ਤਰੀਕ ਦੇ ਮੌਸਮ ਦੀ। ਜੇ ਸਭ ਤੋਂ ਪਹਿਲਾਂ ਆਪਾਂ ਝਾਤ ਮਾਰੀਏ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਵਿੱਚ, ਤਾਂ ਅੱਜ ਹਜੇ ਫਿਲਹਾਲ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਆ, ਸਿਰਫ ਤਿੰਨ ਪਰਸੈਂਟ ਨਮੀ ਬਣੀ ਹੋਈ ਹੈ, ਉਹ ਵੀ ਪੂਰਬੀ ਹਵਾ ਚੱਲਣ ਦੇ ਕਾਰਨ। ਕੁਝ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਟੁੱਟਵੇਂ ਜਿਹੇ ਬੱਦਲ ਜਿਹੜੇ ਆਉਂਦੇ ਜਾਂਦੇ ਹੋਏ ਆਪਾਂ ਨੂੰ ਦਿਖਾਈ ਦੇਣਗੇ। ਬਾਕੀ ਮੌਸਮ ਆਮ ਤੌਰ ਤੇ ਉਨੱਤੀ ਤਰੀਕ ਦਾ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਰਾਤ ਨੂੰ ਵੀ ਮੌਸਮ ਦੇ ਵਿੱਚ ਇੱਕ ਤਬਦੀਲੀ ਆਉਂਦੀ ਹੋਈ ਨਜ਼ਰ ਆ ਰਹੀ ਹੈ, ਉਹਦੀ ਅਪਡੇਟ ਆਪਾਂ ਸਮੇਂ ਤੋਂ ਪਹਿਲਾਂ ਦੁਪਹਿਰ ਦੇ ਸਮੇਂ ਜਾਂ ਰਾਤ ਦੇ ਸਮੇਂ ਸਾਂਝੀ ਕਰ ਦੇਵਾਂਗੇ। ਸੋਲਾਂ ਪਰਸੈਂਟ ਜਿਹੜੇ ਚਾਂਸ ਅੱਜ ਮੀਂਹ ਦੇ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਇੱਕ ਪੱਛਮੀ ਡਿਸਟਰਬੈਂਸ ਆ ਜਿਹੜੀ ਉਹ ਪਹਾੜੀ ਇਲਾਕਿਆਂ ਵਿੱਚ ਐਕਟਿਵ ਹੋਊਗੀ, ਜਿਹਦੇ ਨਾਲ ਉਨੱਤੀ ਤੇ ਤੀਹ ਤਰੀਕ ਦੀ, ਉਨੱਤੀ ਦੀ ਰਾਤ ਅਤੇ ਤੀਹ ਤਰੀਕ ਦੇ ਸਵੇਰ ਦੇ ਸਮੇਂ ਤੱਕ ਬੱਦਲਾਂ ਦੀ ਆਵਾਜਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ। ਤੀਹ ਤਰੀਕ ਨੂੰ ਦੇਖ ਸਕਦੇ ਹੋ ਚੌਵੀ ਪਰਸੈਂਟ ਮੀਂਹ ਦੀਆਂ ਕਾਰਵਾਈਆਂ ਦੇ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਅਤੇ ਉਸ ਤੋਂ ਬਾਅਦ ਇਕੱਤੀ ਤਰੀਕ ਨੂੰ ਵੀ ਮੌਸਮ ਹੈ ਜਿਹੜਾ ਉਹ ਆਮ ਤੌਰ 'ਤੇ ਬੱਦਲਾਂ ਦੀ ਆਵਾਜਾਈ ਵਾਲਾ ਬਣਦਾ ਹੋਇਆ ਨਜ਼ਰ ਆ ਰਿਹਾ ਅਤੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੀਆਂ ਜਿਹੜੀਆਂ ਸੰਭਾਵਨਾਵਾਂ ਜਾਪ ਰਹੀਆਂ ਨੇ। ਬਾਕੀ ਦੋਸਤੋ, ਤੁਹਾਨੂੰ ਅਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਆ ਉਸ ਦੇ ਉੱਤੇ ਵੀ ਤਸਵੀਰ ਆ ਜਿਹੜੀ ਉਹ ਅੱਜ ਦੀ ਦਿਖਾ ਦਿੰਦੇ ਹਾਂ ਕਿ ਕਿਹੋ ਜਿਹਾ ਮੌਸਮ ਦਿਖਾਈ ਦੇ ਰਿਹਾ ਇਸ ਸਮੇਂ ਦੀ ਜਿਹੜੀ ਅਪਡੇਟ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ ਸਿਸਟਮ ਦੀ ਕਿ ਸਿਸਟਮ ਦੇ ਵਿੱਚ ਕੀ ਤਬਦੀਲੀ ਆਉਂਦੀ ਹੈ, ਤਾਂ ਜ਼ਰੂਰ ਤੁਸੀਂ ਸਾਡੇ ਨਾਲ ਜੁੜੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਦੇ ਰਹੋ, ਫੇਸਬੁੱਕ I D ਨੂੰ ਫੋਲੋ ਕਰਦੇ ਰਹੋ। ਸਤਿਗੁਰ ਪੰਗੂ ਫੇਸਬੁੱਕ ਨਾਂ ਦੀ I D ਹੈ ਜੀ, ਉਸ ਨੂੰ ਫੋਲੋ ਕਰਕੇ ਉਸ ਦੇ ਮੈਸੇਂਜਰ ਦੇ ਉੱਤੇ ਤੁਸੀਂ ਸਾਨੂੰ ਸ਼ਾਰਟ ਵੀਡੀਓ ਜਿਹੜੀਆਂ ਮੌਸਮ ਦੀਆਂ ਭੇਜ ਸਕਦੇ ਹੋ। ਦੇਖ ਸਕਦੇ ਹੋ ਦੋਸਤੋ, ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ 'ਤੇ ਦੁਪਹਿਰ ਤੱਕ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਸਿਰਫ ਦੁਪਹਿਰ ਦੇ ਸਮੇਂ ਦੇ ਕਰੀਬ ਇਹ ਬੱਦਲ ਜਿਹੜੇ ਕਿ ਅਸੀਂ ਰਾਤ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ ਕਿ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਬਣੇ ਹੋਏ ਨੇ, ਦੱਖਣੀ ਇਲਾਕਿਆਂ ਦੇ ਵਿੱਚ, ਤਾਂ ਇਹ ਥੋੜ੍ਹੇ ਥੋੜ੍ਹੇ ਪਰੰਤੂ ਇਸ ਸਾਈਡ ਨੂੰ ਮੂਵ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਹੜੀ ਇਹਨਾਂ ਦੀ ਰਹਿੰਦ ਖੂੰਹਦ ਹੋਊਗੀ ਉਹ ਇਸ ਤਰ੍ਹਾਂ ਮੂਵ ਕਰਕੇ ਪੰਜਾਬ ਦੇ ਇੱਥੋਂ ਦੀ ਇਸ ਤਰ੍ਹਾਂ ਲੰਘਦੇ ਹੋਏ ਨਜ਼ਰ ਆਉਣਗੇ। ਕੋਈ ਜ਼ਿਆਦਾ ਤਕੜੇ ਸਟਰੋਂਗ ਬੱਦਲ ਨਹੀਂ ਹੈਗੇ, ਇਹ ਅੱਗੇ ਵੱਲ ਨੂੰ ਹੀ ਜਾਂਦੇ ਹੋਏ ਨਜ਼ਰ ਆਉਣਗੇ, ਕਿਉਂਕਿ ਮੀਂਹ ਦੀ ਕੋਈ ਕਾਰਵਾਈ ਦੀ ਜਿਹੜੀ ਹਜੇ ਤੱਕ ਸੰਭਾਵਨਾ ਅੱਜ ਦੁਪਹਿਰ ਦੇ ਸਮੇਂ ਤੱਕ ਨਹੀਂ ਜਾਪ ਰਹੀ। ਦੁਪਹਿਰ ਦੇ ਸਮੇਂ ਕੋਈ ਅਚਾਨਕ ਕਰਵਟ ਆਉਂਦੀ ਹੈ ਤਾਂ ਉਹ ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਮੇਂ ਤੋਂ ਪਹਿਲਾਂ ਸਾਂਝੀ ਕਰ ਦੇਵਾਂਗੇ। ਅਤੇ ਮੌਨਸੂਨ ਜਿਹੜੀ ਬੰਗਾਲ ਦੀ ਖਾੜੀ ਦੇ ਵਿੱਚ ਤਾਂ ਬਿਲਕੁਲ ਐਕਟਿਵ ਹੈ, ਵਧੀਆ ਕਾਰਵਾਈਆਂ ਕਰ ਰਹੀ ਹੈ, ਪਰੰਤੂ ਜਦੋਂ ਇਸ ਦੀ ਤਸਵੀਰ ਦੇਖੀਏ ਆਪਾਂ, ਝਾਤ ਮਾਰੀਏ, ਜਦੋਂ ਇਹ ਇਸ ਸਾਈਡ ਨੂੰ ਮੂਵ ਕਰਦੀ ਹੈ, ਇਸ ਤਰ੍ਹਾਂ ਇਹ ਮੂਵ ਕਰਦੀ ਹੈ, ਤਾਂ ਇੱਥੇ ਕੁ ਜਾ ਕੇ ਇਹ ਦੋ ਦਿਨ ਹੋ ਗਏ ਇੱਥੇ ਰੁਕੀ ਹੋਈ ਹੈ। ਦੋਸਤੋ, ਇੱਥੇ ਆ ਕੇ ਇਹਦੀ ਤਬਦੀਲੀ ਹੈ ਜਿਹੜੀ ਇਸ ਦੇ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸਿਆ ਕਿ ਜਦੋਂ ਕਿ ਸ਼ੁਰੂ ਹੁੰਦੀ ਹੈ ਮੌਨਸੂਨ ਤਾਂ ਦੇਖਣ ਦੇ ਸਮੇਂ ਇਸ ਤਰ੍ਹਾਂ ਲੱਗਦੀ ਹੈ ਕਿ ਇਸ ਦੀ ਰਫ਼ਤਾਰ ਬਹੁਤ ਤੇਜ਼ ਹੈ, ਪਰੰਤੂ ਦੁਪਹਿ ਜਦੋਂ ਇਹ ਹੌਲੀ ਹੌਲੀ ਅੱਗੇ ਵੱਧਦੀ ਹੈ ਤਾਂ ਹੌਲੀ ਹੌਲੀ ਇਹ ਜੇ ਇਸ ਤਰ੍ਹਾਂ ਇਸ ਤਰ੍ਹਾਂ ਵੱਧਦੀ ਹੋ ਜਾਂਦੀ ਹੈ ਤਾਂ ਹੌਲੀ ਹੌਲੀ ਇਹਦੇ ਰਸਤੇ ਦੇ ਵਿੱਚ ਜਿਹੜੀਆਂ ਮੌਸਮੀ ਗਤੀਵਿਧੀਆਂ ਦੀਆਂ ਡਿਸਟਰਬੈਂਸਾਂ ਦੀਆਂ, ਪੱਛਮੀ ਡਿਸਟਰਬੈਂਸ ਜਾਂ ਹੋਰ ਕਈ ਗਤੀਵਿਧੀਆਂ ਹੁੰਦੀਆਂ ਨੇ, ਤਾਂ ਉਹਨਾਂ ਦੇ ਨਾਲ ਰੁਕਾਵਟ ਪੈਦਾ ਹੁੰਦੀ ਹੈ ਜਾਂ ਹਵਾਵਾਂ ਦੀ ਦਿਸ਼ਾ ਦੇ ਨਾਲ ਕੋਈ ਰੁਕਾਵਟ ਪੈਦਾ ਹੁੰਦੀ ਹੈ, ਤਾਂ ਇਹਨਾਂ ਦੀ ਗਤੀ ਹੈ ਜਿਹੜੀ ਉਹ ਘੱਟ ਜਾਂਦੀ ਹੈ। ਅਤੇ ਇਸ ਵਾਰ ਉਸੇ ਹਿਸਾਬ ਨਾਲ ਜਾਣੀ ਕਿ ਜੂਨ ਦੇ ਅੱਧ ਤੋਂ ਬਾਅਦ ਹੀ ਮੌਨਸੂਨ ਜਿਹੜੀ ਪਹੁੰਚਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਜਾਪ ਰਹੀ ਹੈ। ਪੰਜਾਬ ਹਰਿਆਣੇ ਦੇ ਵਿੱਚ ਯਾਨੀ ਕਿ ਅੱਧ ਤੋਂ ਬਾਅਦ ਇੱਕੀ ਬਾਈ ਤਰੀਕ ਤੋਂ ਬਾਅਦ ਹੀ ਨੇੜੇ ਤੇੜੇ ਜਿਹੜੀ ਲੱਗਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਜਿਉਂ ਹੀ ਇਹ ਸਪੀਡ ਫੜਦੀ ਹੈ ਜਾਂ ਅੱਗੇ ਵੱਲ ਨੂੰ ਪਹਿਲਾਂ ਜਲਦੀ ਵੱਧਦੀ ਹੈ, ਤਾਂ ਉਹਦੀ ਅਪਡੇਟ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਫਿਲਹਾਲ ਜਿਹੜੀ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ ਕਿ ਇਸ ਵਾਰ ਮੁੰਬਈ ਦੇ ਵਿੱਚ ਮੌਨਸੂਨ ਸਮੇਂ ਤੋਂ ਦਸ ਦਿਨ ਪਹਿਲਾਂ ਜਿਹੜੀ ਦਸਤਕ ਦੇਗੀ। ਇਸ ਵਾਰੀ ਉਸ ਤਰੀਕੇ ਨਾਲ ਜੇਕਰ ਦੇਖੀਏ ਤਾਂ ਹੋ ਸਕਦਾ ਮੌਸਮ ਜਿਹੜਾ ਸਮੇਂ ਤੋਂ ਪਹਿਲਾਂ ਕਰਵਟ ਲੈਂਦਾ ਹੋਇਆ ਨਜ਼ਰ ਆ ਜਾਏ ਮੌਨਸੂਨ ਦੀਆਂ ਸੰਭਾਵਨਾਵਾਂ ਦੇ ਮੁਤਾਬਕ। ਪਰੰਤੂ ਅੱਜ ਉਨੱਤੀ ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ। ਤੀਹ ਤੇ ਇਕੱਤੀ ਤਰੀਕ ਨੂੰ ਥੋੜ੍ਹੇ ਜਿਹੇ ਬੱਦਲ ਨੇ ਜਿਹੜੇ ਉਹ ਬਣਦੇ ਹੋਏ ਨਜ਼ਰ ਆਉਣਗੇ। ਚੌਵੀ ਕੁ ਪਰਸੈਂਟ ਜਿਹੜੇ ਚਾਂਸ ਮੀਂਹ ਦੇ ਦਿਖਾਏ ਗਏ ਨੇ। ਅੱਜ ਰਾਤ ਨੂੰ ਸੋਲਾਂ ਪਰਸੈਂਟ ਜਿਹੜੇ ਅੱਜ ਉਨੱਤੀ ਤਰੀਕ ਨੂੰ ਚਾਂਸ ਦਿਖਾਏ ਗਏ ਨੇ। ਦੋਸਤੋ, ਦੁਪਹਿਰ ਤੋਂ ਬਾਅਦ ਕੋਈ ਤਬਦੀਲੀ ਆਊਗੀ ਤਾਂ ਜ਼ਰੂਰ ਵੱਡੀ ਅਪਡੇਟ ਦੇ ਨਾਲ ਲੈ ਕੇ ਜਾਣਕਾਰੀ ਲੈ ਕੇ ਲਾਈਵ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।